ਅੱਜ ਦੀ ਸ਼ਾਰਟ ਵੀਡੀਓ ਵਿੱਚ ਆਪਾਂ ਤੁਹਾਨੂੰ ਤਿੰਨ ਗਾਵਾਂ ਦਿਖਾਵਾਂਗੇ ਬਈ। ਪਹਿਲੇ ਨੰਬਰ ਵਾਲੀ ਦਾ ਚੋਣ ਚਵਾ ਦੇਖੋ, ਬੜਾ ਚੰਗਾ ਆ ਗਿਆ ਬਾਈ, ਹਨਾ?
ਇੱਕ ਨੰਬਰ ਆ ਬਾਈ ਵੈੜ।
ਕਿਹੜਾ ਸੂਆ ਸੂਈ ਆ ਇਹ?
ਪਹਿਲਾ ਸੂਆ ਬਾਈ।
ਪਲੂਣ ਸੂਈ ਆ। ਕਦੋਂ ਸੂਈ ਆ?
ਹੋ ਗਏ ਚਾਰ ਪੰਜ ਦਿਨ ਸੂਈ ਨੂੰ।
ਚਾਰ ਤੋਂ ਪੰਜ ਦਿਨ ਹੋ ਗਏ ਬਾਈ ਸੂਈ ਨੂੰ। ਚੋਣ ਚਵਾ ਇੱਕ ਨੰਬਰ, ਮੋਟੀ ਮੋਟੀ ਚਵਾਈ, ਕਹਿਣਾ ਕੁਛ ਨਹੀਂ। ਤੇ ਮੁੱਲ ਇਹਦਾ ਬਾਈ ਕਹਿੰਦਾ ਫੋਨ ਤੇ ਰਹੂਗਾ, ਹਨਾ?
ਬਸ ਸੱਤਰ ਹਜ਼ਾਰ ਲੈ ਲਾਂਗੇ ਯਾਰ, ਬਸ ਗੱਲ ਮੁੱਕੀ।
ਚੱਕੋ ਬਾਈ, ਬਾਈ ਕਹਿੰਦਾ ਦੱਸ ਹੀ ਦਿੰਦੇ ਸੱਤਰ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਦੇ ਦਿਆਂਗੇ।
ਹੂੰ ਲੈ,
ਬਾਈ ਲੈ ਚੈੱਕ ਕਰੋ, ਬੜਾ ਸੋਹਣਾ ਚੋਣ ਲੱਗਾ ਬਾਈ, ਹਨਾ?
ਮਹਾ ਥਣ ਵਾਲਾ ਚੰਗਾ ਬਾਈ, ਗੁਲਾਬੀ ਥਣ।
ਹੂੰ, ਸਹੀ ਗੱਲ ਹੈ।
ਲੈ।
ਲੈ ਕਿਆ ਬਾਤ, ਇੱਕ ਨੰਬਰ ਚਵਾਈ ਆ ਗਈ ਪੂਰੀ।
ਹੂੰ ਬੈੜ ਦੀ ਲੇਵਾ ਲੂਆ ਦਿਖਾ ਯਾਰ।
ਹੂੰ, ਸਹੀ ਗੱਲ ਆ। ਫੀਟਿੰਗ ਫੂਟਿੰਗ ਲੇਵੇ ਦੀ ਇੱਕ ਨੰਬਰ, ਬਹੁਤ ਸੋਹਣਾ ਲੇਵਾ ਲੱਗਿਆ ਵਾ ਕਰਮ ਵਾਲੀ ਨੂੰ।
ਇੱਕ ਨੰਬਰ। ਹਾਂ,
ਥਣਾ ਦਾ ਜਿਹੜਾ ਗੈਪ ਗੂਪ ਆਪਾਂ ਮੂਹਰੋਂ ਚੈੱਕ ਕਰਵਾਉਣ ਲੱਗ ਕਰੀ। ਲੈ ਸਹੀ ਗੱਲ ਹੈ, ਇੱਕ ਨੰਬਰ ਥਣ।
ਇੱਕ ਨੰਬਰ ਥਣ ਯਾਰ।
ਬੱਚਾ ਆ ਗਿਆ, ਵੱਸੀ ਆ ਗਈ, ਬੜੀ ਚੰਗੀ ਵੱਸੀ ਨੂੰ ਜਨਮ ਦਿੱਤਾ ਕਰਮ ਵਾਲੀ ਨੇ।
ਹੂੰ ਮੱਛੀ ਟੌਪ ਦੀ।
ਮੁੱਲ ਲੈਣ ਦੇਣ ਬਾਈ ਸੱਤਰ ਹਜ਼ਾਰ ਰੁਪਈਆ ਦਾ। ਦੋ ਨੰਬਰ ਤੇ ਗੱਭਣ ਆ ਕੇ ਕਿੰਨੇ ਟਾਈਮ ਦੀ ਕੱਚੀ ਆ ਬਾਈ?
ਇਹ ਲੈਂਦੀ ਆ ਹਫਤਾ ਬਾਈ ਹਜੇ।
ਹਫ਼ਤੇ ਦੀ ਕੱਚੀ ਆ।
ਹੂੰ ਦੁੱਧ ਨੇ ਸਤਾਈ ਅਠਾਈ ਕਿਲੋ ਪਾਇਆ ਬਾਈ।
ਤੇ ਕੀ ਰਿਕਾਰਡ ਸੀ ਦੁੱਧ ਦਾ? ਠੀਕ ਆ, ਕੱਦ ਵਜਨ ਵਾਲੀ ਵੈੜ ਆ ਬਈ, ਪਲੀ ਵੀ ਵੈੜ ਆ।
ਹਾਂ,
ਮੁੱਲ ਬਾਈ ਨੇ ਜਾਇਜ਼ ਰੱਖਿਆ ਬਾਈ ਕਹਿੰਦਾ ਜੇ ਕੋਈ ਅੱਜ ਲਊਗਾ ਤਾਂ ਆਪਾਂ ਪਚਾਸੀ ਦੇ ਦਿਆਂਗੇ, ਜੇ ਹੋ ਗਈ ਤਿਆਰ ਕਹਿੰਦਾ ਫਿਰ ਇਹਦਾ ਮੁੱਲ ਮੈਂ ਲੱਖ ਰੁਪਈਆ ਕਰੂੰਗਾ।
ਪੱਚੀ ਮੰਨ ਕੇ ਜਿਹੜਾ ਮਰਜ਼ੀ ਲੈ ਲੈ। ਹਾਂ,
ਬਾਕੀ ਥਣਾ ਥੁਣਾ ਦਾ ਗੈਪ ਤੁਹਾਨੂੰ ਚੈੱਕ ਕਰਵਾਉਣਾ, ਨਾੜਾ ਨੂੜਾ ਫੁੱਲ।
ਥਣਾ ਦੀ ਆਪਣੀ ਗਾਰੰਟੀ ਵਾਲਾ ਖਿੱਚ ਕੇ ਪੈਸੇ ਦੇ ਦੇ, ਬਾਅਦ ਚ ਲੈਣੇ ਨਹੀਂ ਪਹਿਲਾਂ।
ਠੀਕ ਹੈ ਬਾਈ, ਲੇਵਾ ਫੀਟਿੰਗ ਵਾਲਾ ਤਿਆਰ ਕਰੂ, ਬਹੁਤ ਸੋਹਣਾ। ਮੁੱਲ ਵੀ ਬਾਈ ਨੇ ਇਹਦਾ ਖਿੱਚ ਕੇ ਰੱਖਿਆ ਹੈਗਾ।
ਹੂੰ ਹੂੰ
ਤਿੰਨ ਨੰਬਰ ਤੇ ਆ ਗਈ ਜਰਸੀ ਬਾਈ, ਫੁੱਲ ਕੱਦ ਆ, ਫੁੱਲ ਵਜਨਾ, ਪਲੀ ਵੀ ਜਰਸੀ ਆ। ਕਿੰਨੇ ਦਿਨਾਂ ਦੀ ਕੱਚੀ ਆ ਬਾਈ?
ਬਸ ਇਹ ਲਊ ਬਾਈ ਪੰਜ ਤੋਂ ਛੇ ਦਿਨ।
ਪੰਜ ਤੋਂ ਛੇ ਦਿਨਾਂ ਦੀ ਕੱਚੀ। ਪਹਿਲਾਂ ਥਣ ਦੇਖੋ ਬਾਈ, ਮੈਂ ਕਹਣਾ ਲੇਵੇ ਤੇ ਸਫਾਈ ਸਫੂਈ ਇੱਕ ਨੰਬਰ।
ਗੁਲਾਬੀ ਥਣ, ਪੂਰਾ ਟੌਪ ਦਾ ਥਣ।
ਸਹੀ ਗੱਲ ਆ, ਬਾਲਟਲਾਂ ਫੁੱਲ ਪਈਆਂ। ਕਿੰਨਾ ਰਿਕਾਰਡ ਆ ਬਾਈ ਦੁੱਧ ਦਾ?
ਇਹ ਬਾਈ ਦੁੱਧ ਸੋਲਾਂ ਸਤਾਰਾਂ ਕਿਲੋ।
ਠੀਕ ਹੈ, ਤੇ ਮੁੱਲ ਇਹਦਾ ਅੱਜ ਬਾਈ ਅਠਾਹਠ ਹਜ਼ਾਰ।
ਹੂੰ ਅਠਾਹਠ ਹਜ਼ਾਰ ਬਸ। ਹਾਂ,
ਠੀਕ ਹੈ, ਪਿੰਡ ਚੌ, ਜ਼ਿਲ੍ਹਾ ਬਠਿੰਡਾ, ਤਹਿਸੀਲ ਬਾਲਿਆਂ ਵਾਲੀ, ਨੇੜੇ ਪਿੰਡ। ਇੱਧਰੋਂ ਆਓਗੇ ਬਾਈ ਰਾੜ ਪਿੰਡ ਵੀ ਨੇੜੇ ਰਹਿ ਜਾਂਦਾ, ਅਕਲੀਆ ਪਿੰਡ ਵੀ ਨੇੜੇ ਰਹਿ ਜਾਂਦਾ, ਤੇ ਇੱਧਰੋਂ ਆਵਾਂਗੇ ਤਾਂ ਬਦਿਆਲਾ ਤੇ ਬੱਲੋ ਪਿੰਡ ਨੇੜੇ ਰਹਿ ਜਾਂਦੇ ਆ। ਕੰਟੈਕਟ ਨੰਬਰ ਬੋਲ ਦਿਓ ਬਾਈ ਆਪਣਾ।
ਅਠਾਨਵੇਂ ਸੱਤ ਇਕਾਹਠ ਜੀ ਚੌਵੀ ਛੇ ਸੱਤਰ।
ਠੀਕ ਹੈ ਬਾਈ।